ਪੱਚੀ ਕਿਲੋ ਆਟਾ ਬਿਆਲੀ ਹਜ਼ਾਰ ਰੁਪਏ, ਇੱਕ ਕਿਲੋ ਦਾਲ ਛੇ ਹਜ਼ਾਰ ਰੁਪਏ, ਇੱਕ ਕਿਲੋ ਚੀਨੀ ਦੀ ਕੀਮਤ ਦਸ ਹਜ਼ਾਰ ਰੁਪਏ ਤੇ ਇੱਕ ਪਾਰਲੇ ਜੀ ਬਿਸਕਟ ਦੀ ਕੀਮਤ ਸਾਢੇ ਸੱਤ ਸੌ ਰੁਪਏ। ਇੰਨਾ ਮਹਿੰਗਾ ਰਾਸ਼ਨ ਕਿਸੇ ਸੈਵਨ ਸਟਾਰ ਹੋਟਲ ਨੇ ਵੀ ਨਹੀਂ ਖਰੀਦਿਆ ਹੋਣਾ, ਜਿੰਨਾ ਗਾਜ਼ਾ ਪੱਟੀ ਦੇ ਲੋਕ ਖਰੀਦ ਕੇ ਖਾ ਰਹੇ ਨੇ ਤੇ ਕੁਝ ਭੁੱਖੇ ਹੀ ਮਰ ਰਹੇ ਨੇ। ਨਮਸਕਾਰ, ਅੱਜ MIND DECODE ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ ਗਾਜ਼ਾ ਪੱਟੀ ਦੇ ਲੋਕ ਭੁੱਖਮਰੀ ਦੀ ਹਾਲਤ ਦੇ ਵਿੱਚ ਜੀ ਰਹੇ ਨੇ ਤੇ ਆਪਣੀ ਮੌਤ ਦਾ ਇੰਤਜ਼ਾਰ ਕਰ ਰਹੇ ਨੇ। ਪਿਛਲੇ ਇੱਕੀ ਮਹੀਨਿਆਂ ਤੋਂ ਇਜ਼ਰਾਈਲ ਤੇ ਹਮਾਸ ਵਿਚਾਲੇ ਯੁੱਧ ਚੱਲ ਰਿਹਾ ਹੈ। ਇਹ ਯੁੱਧ ਹੁਣ ਭੁੱਖਮਰੀ ਨਾਲ ਲੋਕਾਂ ਦੀ ਜਾਨ ਲੈ ਰਿਹਾ ਹੈ। ਗਾਜ਼ਾ 'ਚ ਕੋਈ ਵੀ ਇਨਸਾਨ ਭੁੱਖਮਰੀ ਤੋਂ ਨਹੀਂ ਬਚ ਸਕਿਆ, ਇੱਥੇ ਤੱਕ ਕਿ ਮੈਂ ਵੀ ਨਹੀਂ। ਮੈਂ ਬੇਸ਼ੱਕ ਇੱਕ ਵੱਡੇ ਹਸਪਤਾਲ 'ਚ ਡਾਕਟਰੀ ਸੇਵਾਵਾਂ ਦੇ ਰਿਹਾ, ਪਰ ਰੋਜ਼ਾਨਾ ਮੈਨੂੰ ਵੀ ਆਪਣੇ ਪਰਿਵਾਰ ਲਈ ਰੋਟੀ ਦੀ ਤਲਾਸ਼ ਕਰਨੀ ਪੈਂਦੀ ਹੈ। ਇਹ ਕਹਿਣਾ ਹੈ ਬੱਚਿਆਂ ਦੇ ਡਾਕਟਰ ਅਹਿਮਦ ਅਲਫਰਰਾ ਦਾ। ਡਾਕਟਰ ਅਹਿਮਦ ਅਲਫਰਰਾ ਪੀਡੀਆਟ੍ਰਿਕ ਵਿਭਾਗ ਦੇ ਮੁਖੀ ਨੇ। ਜਦੋਂ ਗਾਜ਼ਾ ਵਿੱਚ ਯੁੱਧ ਸ਼ੁਰੂ ਹੋਇਆ ਸੀ, ਉਹਨਾਂ ਦਾ ਕਹਿਣਾ ਹੈ ਕਿ ਉਦੋਂ ਹਸਪਤਾਲ ਦੇ ਵਿੱਚ ਸਭ ਤੋਂ ਜ਼ਿਆਦਾ ਘਾਇਲ ਮਰੀਜ਼ ਐਡਮਿਟ ਕੀਤੇ ਜਾਂਦੇ ਸੀ, ਪਰ ਹੁਣ ਕੁਪੋਸ਼ਣ ਨਾਲ ਪੀੜਿਤ ਬੱਚੇ ਐਡਮਿਟ ਹੋ ਰਹੇ ਨੇ। ਸੰਯੁਕਤ ਰਾਸ਼ਟਰ ਦੀ ਇੱਕ ਸ਼ਾਖਾ ਵਿਸ਼ਵ ਖੁਰਾਕ ਪ੍ਰੋਗਰਾਮ ਨੇ ਕਿਹਾ ਹੈ ਕਿ ਗਾਜ਼ਾ ਵਿੱਚ ਭੁੱਖਮਰੀ ਦਾ ਸੰਕਟ ਚਿੰਤਾਯੋਗ ਹੈ, ਕਿਉਂਕਿ ਇੱਥੇ ਇੱਕ ਤਿਹਾਈ ਆਬਾਦੀ ਨੂੰ ਕਈ ਦਿਨਾਂ ਤੋਂ ਭੋਜਨ ਨਸੀਬ ਨਹੀਂ ਹੋਇਆ। ਇੱਕੀ ਮਹੀਨਿਆਂ ਤੋਂ ਚੱਲ ਰਹੇ ਇਸ ਯੁੱਧ ਦੇ ਵਿੱਚ ਲੋਕ ਹਵਾਈ ਹਮਲਿਆਂ ਦੇ ਨਾਲ ਨਹੀਂ, ਬਲਕਿ ਭੁੱਖ ਨਾਲ ਤੜਪ-ਤੜਪ ਕੇ ਮਰ ਰਹੇ ਨੇ। ਇਸ ਮਹੀਨੇ ਜੁਲਾਈ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਚਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਸੋਲਾਂ ਬੱਚੇ ਸ਼ਾਮਲ ਸੀ ਤੇ ਇਹ ਬੱਚੇ ਕੁਪੋਸ਼ਣ ਦੇ ਨਾਲ ਮਰੇ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਗਾਜ਼ਾ ਦੀ ਸਮੁੰਦਰ ਤੱਟ ਤੇ ਰਹਿਣ ਵਾਲੀ ਇਕੱਤੀ ਸਾਲਾ ਹਿਦਾਇਆ ਅਲ ਮੁਤਵਾਕ ਦੀਆਂ ਨੇ, ਜੋ ਆਪਣੇ ਦੋ ਛੋਟੇ ਬੱਚਿਆਂ ਨਾਲ ਇੱਕ ਵੱਖਰਾ ਸੰਘਰਸ਼ ਕਰ ਰਹੀ ਹੈ। ਅਠਾਰਾਂ ਮਹੀਨੇ ਦਾ ਇਸ ਦਾ ਬੇਟਾ ਮੁਹੰਮਦ ਜ਼ਕਾਰੀਆ ਅਲ ਮੁਤਵਾਕ ਗੰਭੀਰ ਕੁਪੋਸ਼ਣ ਦੇ ਨਾਲ ਜੂਝ ਰਿਹਾ ਹੈ। ਹਿਦਾਇਆ ਇਕੱਲੇ ਹੀ ਬੱਚਿਆਂ ਦੀ ਪਰਵਰਿਸ਼ ਕਰਨ ਲਈ ਮਜਬੂਰ ਹੈ। ਪਿਛਲੇ ਸਾਲ ਅਕਤੂਬਰ ਦੋ ਹਜ਼ਾਰ ਚੌਵੀ 'ਚ ਉਸ ਦੇ ਪਤੀ ਦੀ ਹਵਾਈ ਹਮਲੇ ਵਿੱਚ ਮੌਤ ਹੋ ਗਈ, ਜਦੋਂ ਉਹ ਰੋਟੀ ਦੀ ਤਲਾਸ਼ ਦੇ ਵਿੱਚ ਘਰ ਤੋਂ ਬਾਹਰ ਸੀ। ਗਾਜ਼ਾ ਦੇ ਹਾਲਾਤ ਇੰਨੇ ਮਾੜੇ ਨੇ ਕਿ ਪੀਣ ਲਈ ਸਾਫ਼ ਪਾਣੀ ਵੀ ਇੱਥੇ ਨਹੀਂ ਹੈ। ਜਦੋਂ ਵੀ ਕੋਈ ਟਰੱਕ ਸ਼ਹਿਰ ਦੇ ਵਿੱਚ ਆਉਂਦਾ ਹੈ ਤਾਂ ਲੋਕ ਘਰੋਂ ਭਾਂਡੇ ਲੈ ਕੇ ਟਰੱਕ ਵੱਲ ਦੌੜ ਪੈਂਦੇ ਨੇ, ਇਸ ਆਸ 'ਚ ਕਿ ਸ਼ਾਇਦ ਖਾਣਾ ਵੰਡਿਆ ਜਾਏਗਾ। ਗਾਜ਼ਾ 'ਚ ਰਿਪੋਰਟਿੰਗ ਕਰ ਰਹੇ ਪੱਤਰਕਾਰ ਵੀ ਹੁਣ ਇਸ ਭੁੱਖਮਰੀ ਦੀ ਚਪੇਟ ਦੇ ਵਿੱਚ ਆ ਗਏ ਨੇ। ਉੱਥੇ ਦੇ ਇੱਕ ਪੱਤਰਕਾਰ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਔਟਿਜ਼ਮ ਤੋਂ ਪੀੜਿਤ ਹੈ। ਜਦੋਂ ਭੁੱਖ ਲੱਗਦੀ ਹੈ ਤਾਂ ਉਹ ਪੇਟ ਤੇ ਬਾਰ-ਬਾਰ ਹੱਥ ਮਾਰ ਕੇ ਇਸ਼ਾਰੇ ਕਰਦਾ ਹੈ, ਪਰ ਅਸੀਂ ਲਾਚਾਰ ਹਾਂ। ਇੱਥੇ ਪੰਜਾਹ ਗ੍ਰਾਮ ਬਿਸਕਿਟ ਦਾ ਪੈਕੇਟ ਵੀ ਸਾਢੇ ਸੱਤ ਸੌ ਰੁਪਏ ਦਾ ਹੈ। ਕਦੇ ਸ਼ਹਿਰ ਦੇ ਵਿੱਚ ਆਟਾ ਮੁਫਤ ਦੇ ਵਿੱਚ ਵੰਡਿਆ ਜਾਂਦਾ ਸੀ, ਪਰ ਅੱਜ ਹਾਲਾਤ ਐਦਾਂ ਦੇ ਨੇ ਕਿ ਕਿਸੇ ਦੇ ਕੋਲ ਇੱਕ ਕਿਲੋ ਆਟਾ ਖਰੀਦਣ ਦੇ ਵੀ ਪੈਸੇ ਨਹੀਂ ਹੈ।
ਇੱਥੇ ਪੱਚੀ ਕਿਲੋ ਆਟੇ ਦੀ ਕੀਮਤ ਪੰਜ ਸੌ ਡਾਲਰ ਦੇ ਕਰੀਬ ਹੈ। ਜੇਕਰ ਪੰਜ ਸੌ ਡਾਲਰ ਇੰਡੀਅਨ ਰੁਪੀਸ ਦੇ ਵਿੱਚ ਦੇਖੇ ਜਾਣ ਤਾਂ ਟੋਟਲ ਬਿਆਲੀ ਹਜ਼ਾਰ ਰੁਪਏ ਬਣਦੇ ਨੇ, ਯਾਨੀ ਪੱਚੀ ਕਿਲੋ ਆਟਾ ਬਿਆਲੀ ਹਜ਼ਾਰ ਰੁਪਏ ਦਾ ਆਉਂਦਾ ਹੈ। ਉੱਥੇ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਜ਼ਰਾਈਲ ਹਵਾਈ ਹਮਲਿਆਂ ਦੇ ਨਾਲ ਤਾਂ ਗਾਜ਼ਾ ਪੱਟੀ ਦੇ ਲੋਕਾਂ ਦੇ ਉੱਤੇ ਕਹਿਰ ਢਾਹ ਹੀ ਰਿਹਾ ਹੈ, ਨਾਲ ਹੀ ਨਾਲ ਖਾਣ ਪੀਣ ਦੀਆਂ ਚੀਜ਼ਾਂ ਨੂੰ ਵੀ ਗਾਜ਼ਾ ਪੱਟੀ ਦੀ ਸੀਮਾਵਾਂ ਤੋਂ ਅੰਦਰ ਨਹੀਂ ਆਣ ਦਿੱਤਾ ਜਾ ਰਿਹਾ, ਜਿਸ ਦੇ ਨਾਲ ਲੋਕ ਭੁੱਖਮਰੀ ਦੇ ਨਾਲ ਮਰ ਰਹੇ ਨੇ। ਗਾਜ਼ਾ ਪੱਟੀ ਦੇ ਹਾਲਾਤਾਂ ਦੇ ਉੱਤੇ ਹੋਰ ਦੇਸ਼ਾਂ ਦਾ ਕੀ ਕਹਿਣਾ ਹੈ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਬ੍ਰਿਟੇਨ, ਫਰਾਂਸ, ਜਰਮਨੀ ਚਾਹੁੰਦੇ ਨੇ ਕਿ ਹੁਣ ਯੁੱਧ ਨੂੰ ਵਿਰਾਮ ਦੇ ਦਿੱਤਾ ਜਾਵੇ। ਗਾਜ਼ਾ ਪੱਟੀ ਦੇ ਵਿੱਚ ਲੋਕਾਂ ਦਾ ਭੁੱਖਮਰੀ ਦੇ ਨਾਲ ਮਰਨਾ ਇਨਸਾਨੀਅਤ ਦਾ ਮਰਨਾ ਹੈ। ਇੱਕ ਹੋਰ ਬਿਆਨ ਜਾਰੀ ਕਰਦੇ ਹੋਏ ਦੇਸ਼ਾਂ ਨੇ ਕਿਹਾ ਹੈ ਕਿ ਗਾਜ਼ਾ ਪੱਟੀ ਦੇ ਅੰਦਰ ਲੋਕ ਕੁਦਰਤੀ ਸੋਮਿਆਂ ਦਾ ਘਾਣ ਕਰ ਰਹੇ ਨੇ। ਭੁੱਖਮਰੀ ਨੇ ਹਾਲਾਤ ਐਦਾਂ ਦੇ ਕਰ ਦਿੱਤੇ ਗਏ ਨੇ, ਜੋ ਦੁਰਲੱਭ ਪ੍ਰਜਾਤੀ ਦੇ ਕੱਛੂ ਕੁੰਮੇ ਨੇ, ਲੋਕ ਉਹਨਾਂ ਨੂੰ ਵੀ ਪਕਾ ਕੇ ਖਾਣ ਤੇ ਮਜਬੂਰ ਨੇ। ਗਾਜ਼ਾ ਪੱਟੀ ਦੇ ਵਿੱਚ ਹਾਲਾਤ ਜੇਕਰ ਐਦਾਂ ਦੇ ਹੀ ਰਹੇ ਤੇ ਆਉਣ ਵਾਲੀ ਜਨਰੇਸ਼ਨ ਨੂੰ ਖਤਰਾ ਹੋ ਸਕਦਾ ਹੈ। ਬੱਚੇ ਕੁਪੋਸ਼ਣ ਦੇ ਸ਼ਿਕਾਰ ਹੋ ਜਾਣਗੇ ਤੇ ਕੁਝ ਬੱਚੇ ਮੌਤ ਦੇ ਮੂੰਹ 'ਚ ਚਲੇ ਜਾਣਗੇ। ਹੁਣ ਇਸ ਯੁੱਧ ਨੂੰ ਵਿਰਾਮ ਦੇ ਦੇਣਾ ਚਾਹੀਦਾ ਹੈ। ਅੱਜ ਮਾਈਂਡ ਡੀਕੋਡ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਤੁਹਾਡੀ ਹੱਲਾਸ਼ੇਰੀ ਦੇ ਨਾਲ ਹੋਰ ਵੀ ਬਹੁਤ ਸਾਰੀ ਜਾਣਕਾਰੀਆਂ ਅਸੀਂ ਲੈ ਕੇ ਆਉਂਦੇ ਰਹਾਂਗੇ। ਫਿਲਹਾਲ ਆਰਜੇ ਮੀਨੂ ਸ਼ਰਮਾ ਚੱਲਦੀ ਹੈ। ਨਮਸਕਾਰ।